ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੰਨਾ ਪਾਵੇ ਹਾਂ ਮੁਖ ਦੁਆਰ ਮੰਨਾ ਪਰਵਾਰਾ ਸਾਧਾਲ ਮੰਨਾ ਤਰਾ ਤਾਰੇ ਗੁਰ ਸੇਖ ਮੰਨਾ ਪਾਵੇ ਹਾਂ ਪਵਨ ਆ ਪਿਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪਰਧਾਨ ਪੰਚੇ ਪਾਗਾਂ ਦਰਗਹ ਮਾਨ ਪੰਚੇ ਸੋਹਾਂ ਦਰ ਰਾਜਾਨ पंचक आगुर एक तेयान जे को कहा करावे चार करते क्या करना नहीं घुसू मार तोलतम दया का पूत संतोष ताप रखे जिन सूत जे को बुझा हो सच्चे यार तब ल ऊपर केता पार धरती होर परा होर होर तस्ते भार तला करन जोर जिया जात रंगा के नाव सबना लेखा बूड़ी कलाम एहो लेखा ਲਿਖ ਜਾਣਾ ਕੋਏ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਨ ਸਵਾਲੇ ਹੋ ਰੂਪ ਕੇਤੀ ਦਾਤ ਜਾਣਾ ਕੋਣ ਕੂਤ ਕੀਤਾ ਪਸਾਓ ਇੱਕੋ ਖਾਓ ਤੀਸਤੇ ਹੋਏ ਲਖ ਦਰਿਆ ਕੁਦਰਤ ਕਵਨ ਕਾਹੇ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਪਲਿਕਾਰ ਤੂੰ ਸਦਾ ਸਲਾਮਤ ਨੇ ਹੰਕਾਰ असंख जप असंख पाओ असंख पूजा असंख तपताओ असंख ग्रंथ मुख वेद पाठ असंख उगत गुण ज्ञान विचार असंख सती असंख असंख सूर मोह पखसार असंख मोहन लिव लाय तार कुदरत कवन कह विचार पारा ना जावा एक बार जो तुद साई साहि पलिकार तू सदा सलामत विंकार ਅਸੰਖ ਮੋਰਖ ਅੰਧਕੋਰਾ ਅਸੰਖ ਚੋਰ ਹਰਾਮ ਖੋਰਾ ਅਸੰਖ ਅਮਰ ਕਰ ਜਾਹਾਂ ਚੋਰ ਅਸੰਖ ਗਲਵੜਾ ਹਤਿਆ ਕਮਾ ਹੈ ਅਸੰਖ ਪਾਪੀ ਪਾਪ ਕਰ ਜਾ ਹੈ ਅਸੰਖ ਕੂੜੇ ਆਰ ਕੂੜੇ ਫਿਰਾ ਹੈ ਅਸੰਖ ਮਲੇਸ਼ ਮਲਪਕ ਖਾ ਹੈ ਅਸੰਖ ਨਿੰਦਕ ਸਿਰ ਕਾ ਹੈ ਪਾਰ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਪਲਿਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾ ਅਸੰਖ ਥਾਵ ਅਗਮ ਅਗਮ ਅਸੰਖ ਲੋ ਅਸੰਖ ਕਹਾ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਹੈ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਨ ਅਖਰਾ ਸਿਰ ਸੰਜੋਗ ਵਖਾਨ ਜਿਨ ਇਹ ਲਿਖੇ ਤਿਸ ਸਿਰ ਨਾ ਹੈ ਜੀਵ ਫੁਰ ਮਾਇ ਤਿਵ ਤਿਵ ਪਾਹ ਜੇਤਾ ਕੀਤਾ ਤੇ ਤਾਣਾ ਵਿਰ ਨਾਵੈ ਨਾਹੀ ਕੋ ਥਾ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵਾ ਸਾਈ ਪਲਿਕਾਰ ਤੂ ਸਦਾ ਸਲਾਮਤਿ ਨੰਕਾਰ ਪਰਿਆ ਹਤ ਪੈਰ ਤੁਨ ਦੇਹਾ ਪਾਣੀ ਤੋਤਾ ਉਦਰਸ ਕੇਹਾ ਮੂਤ ਪਲੀਤੀ ਕਪੜ ਹੋਏ ਦੇ ਸਾਬੂਨਾ ਲਈਆ ਉਹਤ ਹੋਏ ਪਰਿਆ ਮੋ ਤੇ ਪਾਪਾ ਕਾ ਸੰਗ ਉਹੋ ਥੋ ਪੈਨਾ ਵਾ ਕਹਿ ਰੰਗ ਪੂਣੀ ਪਾਪੀ ਆਖਨ ਨਾ ਹੈ ਕਰ ਕਰਾ ਕਰਨਾ ਲਿਖਲਾ ਜਾਹੋ ਆਪੇ ਭਿਜ ਆਪੇ ਹੀ ਖਾਹੋ ਨਾਨਕ ਹੁਕਮੀ ਆਵੋ ਜਾਵੋ තப்ப द्यादදාන जக்கෝ පवத்திලකාமான சுන මන මනකතා පo అతරගத்த तीरथ मलना सब गुण तेरे मैं नाही कोए विना गुण किते भगत ना होए स्वस्थ आथ वाणी भरमा सत सोहाना सदा मन चाओ कवन सो वेला वक्त कवन कवनधित कवन वार कवन से रूती माहो कवनजित हो आकार ਵੇਰ ਨਾ ਪਾਈਆ ਪੰਡਤੀ ਜੇ ਕੋ ਹੋਵੈ ਲੇਖ ਪੁਰਾਨ ਵਖਨ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਤਿਤ ਵਾਰ ਨ ਜੋਗੀ ਜਾਣਾ ਰੁਤ ਮਾ ਹੋ ਨ ਕੋਈ ਜਾ ਕਰਤਾ ਸਿਰਠੀ ਕੋ ਸਾਝੇ ਆਪੇ ਜਾਣਾ ਸੋਈ ਕਿਵਕਰ ਆਖਾ ਕਿ ਵਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖਾਂ ਇਕ ਤੋਂ ਇਕ ਸਿਆਨਾ ਵੱਡਾ ਸਾਹਿਬ ਵੱਡੀ ਨਾਹੀਂ ਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਨਾ ਅਗੇ ਗਿਆਨ ਸੋਹਾ ਪਤਾਲਾ ਪਤਾਲ ਲਲਕ ਆਗਾਸ ਆਗਾਸ ਓੜਕ ਓੜਕ ਪਾਲ ਥਕੇ ਵੇਦ ਕਹਨ ਇਕ ਵਾਤ ਸੈਸ 18 ਹੈ ਕਹਨ ਕਤੇ ਬਾ ਅਸੁੱਲੂ ਇਕ ਦਾਤ ਲੇਖਾ ਹੋਏ ਤਾ ਲਖਿਆ ਲੇਖਾ ਹੋਏ ਵੀ ਨਾਸ ਨਾਨਕ ਵੱਡਾ ਆਕਿਆ ਆਪੇ ਜਾਨੈ ਆਪ ਸਲਾਹੀ ਸਲਾਹ ਇਤੀ ਸੂਰਤ ਨ ਪਾਈਆ ਨਦੀਆਤਾ ਵਾਹ ਪਵਹ ਸਮੁੰਦ ਨਾ ਜਾਣੀਆਂ ਹ ਸਮੁੰਦ ਸਾਹ ਸੁਲਤਾਨ 기 ਰਹਾ 세ਤੀ ਮਾਲ ਤਨ ਕੀੜੀ ਤੁਲ ਨ ਹੋਵੇ ਜੇ तिस मन ਹੋ ਨ ਵਿਸਰਹਾ ਅੰਤਨ ਸਿਫਤੀ ਕਹਿਨਾ ਅੰਤ ਅੰਤਨਾ ਕਰਨਾ ਦੇਣਾ ਅੰਤ ਅੰਤਨ ਵਖਨ ਸੁਨਨਾ ਅੰਤ ਅੰਤਨ ਜਾਪਿਆ ਕਿਆ ਮਨ ਮੰਤਾ ਅੰਤਨ ਜਾਪਿਆ ਕੀ ਆਕਾਰ ਅੰਤਨ ਜਾਪਿਆ ਪਰਵਾਰ ਅੰਤ ਕਾਰਨ ਕੇਤੇ ਵੀ ਲਲਾ ਹੈ ਤਾਂ ਕਿ ਅੰਤ ਨਾ ਪਾਏ ਜਾ ਹੈ ਇਹੋ ਅੰਤ ਨ ਜਾਣੈ ਕੋਏ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾ ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ ਜੇਵੜ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੇ ਮੰਗਹਿ ਹਜੂਤ ਉਪਰ ਕਹਤੀਆ ਗਨਤ ਨਹੀਂ ਵੀ 4 ਕਹਤੇ ਖਪ ਤੋ ਤਹਾ ਵੇ ਕਾਰੇ ਕਹਤੇ ਲਾਲਾ ਮੁਕਤ ਪਾਹ ਕਹਤੇ ਮੂਰਖ ਕਾਹੀਂ ਖਾਹ ਕਹਤੇ ਆ ਦੂਖ ਭੂਖ ਸਦਮਾਰ ਆ ਇਹ ਹੈ ਪੇਦਾ ਤੇਰੀ ਦਾਤਾਰ ਬੰਦ ਖਲਾਸੀ ਪਾ ਨਾ ਹੋਏ ਹੋਰ ਆਖ ਨ ਸਕੇ ਕੋਏ ਜੇ ਕੋ ਖਾਏ ਆਖ ਨ ਪਾਏ ਓਹੋ ਜਾਣ ਜਿਤਿਆ ਮੂਹ ਪਾ ਖਾਏ ਆਪੇ ਜਾਣ ਆਪੇ ਦੇ ਆਖਿਆਂ ਸੇ ਪੇ ਕੇਈ ਕੇ ਜਿਸਨੋ ਬਖਸੇ ਸਿਫਤ ਸਾਲਾਹਾ ਨਾਨਕ ਪਾਚਾ ਹੀ ਪਾਚਾ अमूल गुण अमूल व्यापार अमूल व्यापारी है अमूल भंडार अमूल आवह अमूल ला जाहे अमूल पाए अमूला समाह अमूल तरम अमूल दिबान अमूल तुल अमूल परवान अमूल बख्शीस अमूल निशान अमूल करम अमूल फुरमान अमूलो अमूल आख्या ना आख आख रहे लिवलाय आख है वेद पाठ पुराण आख है पढ़े करह वखियान आख है बरमे आख्या इंद आख्या गोपीता गोविंद आख्या ईश्वर आख्या सिद्ध आख्या केते किते बुध आख्या दानव आख्या देव आख्या सुर नर ਮੁਨ ਜਨ ਸੇਵ ਕੈਤੇ ਆਖਾਂ ਆਖਨ ਪਾਹਾਂ ਕੈਤੇ ਕਹਾਂ ਕਹਾ ਉਠ ਉਠ ਜਾਹਾਂ ਐਤੇ ਕੀਤੇ ਹੋਰ ਕਰੇ ਹਾਂ ਤਾਂ ਆਖ ਨਸ ਕਹ ਕੇ ਕੀ ਕੇ ਜੇ ਵੜਪਾ ਵਾ ਤੇ ਵੜ ਹੋਏ ਨਾਨਕ ਜਾਨਾ ਸੱਚਾ ਸੋਏ ਜੇ ਕੋ ਆਖਿਆ ਬੋਲੂਵੇ ਗਾਣ ਤਾਂ ਲਿਖਿਆ ਸਿਰ ਗਾਵਾਰਾ ਗਾਵਾਰ ਸੋਦਰ ਕੇ ਹਾ ਸੋ ਕਰਕੇ ਹਾ ਜਿਤ ਵਹ ਸਰਬ ਸੰਭਾਲੇ ਬਾਜੇ ਨਾਦ ਅਨੇਕ ਅਸੰਖਾ ਕਹਤੇ ਵਾਵਨ ਹਾਰੇ ਕਹਤੇ ਰਾਗ ਪਰਿਸਿਓ ਕਹੀਨ ਕਹਤੇ ਗਾਵਨ ਹਾਰੇ ਗਾਵਹਾ ਤੁਦਨੋ ਪੋਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਹਾ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵਹਾ ਇਸਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ ਗਾਵਹਾ ਇੰਦ ਇੰਦਰਾਚਨ ਬੈਠੇ ਦੇਵਤਿਆਂ ਦੇ ਨਾਲੇ ਗਾਵਹਾ ਸਿੱਧ ਸਮਾਧੀ ਅੰਦਰ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖ ਗਾਵਾਂ ਵੀਰ ਕਰਾਰੇ ਗਾਵਨ ਪੰਡਿਤ ਪਣ ਰੱਖੇ ਸੂਰੇ ਜੁਗ ਜੁਗ ਵੇ ਦਾਣਾ ਲੈ ਗਾਵਹਿ ਮੋਹਨੀਆ ਮਨਮੋਹਨ ਸੁਰਗਮ ਚਪੇ ਆਲੇ ਗਾਵਨ ਰਤਨ ਉਪਾਏ ਤੇਰੇ ਅਚਲਤੀ ਰਤਨ ਆਲੇ ਗਾਵਾਂ ਜੋਤ ਮਹਾਬਲ ਸੂਰਾ ਗਾਵਾਂ ਖਾਨੀਚਾਰੇ ਗਾਵਾਂ ਖੰਡ ਮੰਡਲ ਵਰਪੰਡਾ ਕਰ ਕਰ ਰਖੇ ਤਾਰੇ ਸੇਈ ਤੁਧੁਨੋ ਗਾਵਨ ਜੋਤੁ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮਾ ਚਿਤਨਾ ਆਵਨ ਨਾਨਕ ਆ ਵਿਚਾਰੇ ਸੋਇ ਸੋਇ ਸਦਾ ਸਚ ਸਾਹਿਬ ਸਾ चीनाई, है भी हो सी जाए जासी रचना जिन रचाई रंगी रंगी पाती कर कर जिनसी माया जिन उपाय कर कर वेख्या किता आपना जिव तिजी आई ज्योतिष सोई कर सी हुम न करना जाए सो पासा हो साहा हा पाहिब नानक रहन र